ਨਮਸਕਾਰ ਦੋਸਤੋ, ਮੈਂ ਹਾਂ ਅਸ਼ੋਕ ਤੇ ਤੁਸੀਂ ਦੇਖ ਰਹੇ ਹੋ Pathankot Media। ਦੋਸਤੋ, ਗੱਲ ਕਰਾਂਗੇ ਯੁੱਧ ਨਸ਼ੇ ਵਿਰੁੱਧ ਨੂੰ ਲੈ ਕੇ ਜਿਹੜੀ ਪ੍ਰਸ਼ਾਸਨ ਵੱਲੋਂ ਮੁਹਿੰਮ ਚਲਾਈ ਗਈ ਹੈ। ਤਸਵੀਰਾਂ ਦਿਖਾ ਰਹੇ ਨਾਲ ਦੀ ਸਕਰੀਨ ਦੇ ਕਿ ਭੋਇਆ ਹਲਕਾ ਜਿਹੜਾ ਹੈਗਾ, ਜਿਹੜਾ ਥਾਣਾ ਸਦਰ ਹੈਗਾ, ਥਾਣੇ ਸਦਰ ਦੇ ਵਿੱਚ ਦੋ ਮਾਮਲੇ ਜਿਹੜੇ ਅਲੱਗ-ਅਲੱਗ ਜਿਹੜੇ ਨਸ਼ੇ ਨੂੰ ਲੈ ਕੇ ਦਰਜ ਕੀਤੇ ਗਏ ਨੇ। ਦੱਸ ਦਈਏ ਕਿ ਇੱਕ ਜਿਹੜਾ ਮਾਮਲਾ ਘਰੋਟਾ ਚੌਂਕੀ ਦੇ ਵਿੱਚ ਦਰਜ ਕੀਤਾ ਗਿਆ ਤੇ ਇੱਕ ਜਿਹੜਾ ਮਾਮਲਾ ਥਾਣਾ ਸਦਰ ਦੇ ਵਿੱਚ ਜਿਹੜਾ ਕੀਤਾ ਗਿਆ, ਜਿਸ ਦੇ ਵਿੱਚ ਅਲੱਗ-ਅਲੱਗ ਮਾਮਲਿਆਂ ਦੇ ਵਿੱਚ ਦੋ ਆਰੋਪੀ ਜਿਹੜੇ ਆ ਕਾਬੂ ਕੀਤੇ ਗਏ ਨੇ। ਤਸਵੀਰਾਂ ਨਾਲ ਦੀ ਸਕਰੀਨ ਤੇ ਦਿਖਾ ਰਹੇ ਹਾਂ। ਦੱਸ ਦਈਏ ਕਿ ਇਹਨਾਂ ਕੋਲ ਜਿੱਥੇ ਨਸ਼ਾ ਬਰਾਮਦ ਕੀਤਾ ਗਿਆ, ਉੱਥੇ ਹੀ ਡਰੱਗ ਮਨੀ ਵੀ ਕੁਝ ਜਿਹੜੀ ਹੈ ਬਰਾਮਦ ਕੀਤੀ ਗਈ ਹੈ। ਦੱਸ ਦਈਏ ਕਿ ਕਾਫੀ ਜਿਹੜੀਆਂ ਅ, ਕਾਰਵਾਈਆਂ ਨਸ਼ ਅ, ਯੁੱਧ ਨਸ਼ੇ ਵਿਰੁੱਧ ਦੇ ਤਹਿਤ ਜਿਹੜੀਆਂ ਪਠਾਨਕੋਟ ਪੁਲਿਸ ਵੱਲੋਂ ਕੀਤੀਆਂ ਜਾ ਰਹੀਆਂ ਤੇ ਇਹ ਵੀ ਉਸੇ ਤਹਿਤ ਜਿਹੜੀ ਕਾਰਵਾਈ ਕਰਦੇ ਹੋਏ ਦੋ ਬੰਦਿਆਂ ਨੂੰ ਜਿਹੜਾ ਕਾਬੂ ਕੀਤਾ ਗਿਆ। ਗੱਲਬਾਤ ਸੁਣਾਉਂਦੇ ਹਾਂ ਐਸਐਚਓ ਜਿਹੜੇ ਹੈਗੇ ਹੇਮਰਾਜ ਜੀ ਸਦਰ ਥਾਣੇ ਦੇ, ਉਹਨਾਂ ਨਾਲ ਕੀਤੀ ਹੋਈ, ਕੀ ਮਾਮਲਾ ਦਰਜ ਕੀਤਾ ਤੇ ਕੀ ਕੁਝ ਬਰਾਮਦ ਹੋਇਆ। ਤਦ ਤੱਕ ਬਣੇ ਰਹੋ ਸਾਡੇ ਨਾਲ ਤੇ ਦੇਖਦੇ ਰਹੋ Pathankot Media।
ਮਾਨਯੋਗ ਐਸਐਸਪੀ ਸਾਹਿਬ ਦੇ ਦਿਸ਼ਾ ਨਿਰਦੇਸ਼ ਅਤੇ ਪੰਜਾਬ ਸਰਕਾਰ ਦੀਆਂ ਹਦਾਇਤਾਂ ਮੁਤਾਬਕ ਯੁੱਧ ਨਸ਼ਿਆਂ ਦੇ ਵਿਰੁੱਧ ਇਹਦੇ ਸੰਬੰਧੀ ਮੁਹਿੰਮ ਚੱਲ ਰਹੀ ਹੈ ਤੇ ਸਾਨੂੰ ਇਨਫੋਰਮੇਸ਼ਨ ਮਿਲੀ ਸੀਗੀ ਕਿ ਮਾਨਕ ਉਰਫ ਮਣੀ ਵਾਸੀ ਬਸਤੀ ਬਲਹਾਲਪੁਰ, ਇਹ ਡਰੱਗ ਦਾ ਨਸ਼ਾ ਕਰਦਾ ਤੇ ਵਾਹਵਾ ਸਰਗਰਮ ਹੈ ਤੇ ਇਹਨੂੰ ਅਸੀਂ ਫੜਿਆ ਸੀਗਾ ਡਰੱਗ ਹੈਰੋਇਨ ਦੇ ਨਸ਼ੇ ਦੇ ਵਿੱਚ। ਉਹਦੇ ਖਿਲਾਫ ਪਰਚਾ ਰਜਿਸਟਰ ਕੀਤਾ। ਕੱਲ੍ਹ ਫਿਰ ਸਾਨੂੰ ਇਨਫੋਰਮੇਸ਼ਨ ਮਿਲੀ ਸੀਗੀ ਤੇ ਪਿੰਡ ਬਲਸੂਏ ਤੋਂ ਇੱਕ ਮੁੰਡਾ ਉੱਥੇ ਡਰੱਗ ਦਾ ਨਸ਼ਾ ਕਰ ਰਿਹਾ ਬਹੁਤ ਜ਼ਿਆਦਾ, ਤੇ ਉਹਨੂੰ ਫੜੋ ਸੀ, ਜਿਹਦੇ ਵਿੱਚ ਇਹਨੂੰ ਇਹਦਾ ਅਮਨਦੀਪ, ਇਹਦਾ ਨਾਂ ਸੀਗਾ ਅਮਨਦੀਪ ਪੁੱਤਰ ਰਕੇਸ਼ ਕੁਮਾਰ ਵਾਸੀ ਬਲਸੂਆ, ਇਹ ਵੀ ਡਰੱਗ ਦਾ ਨਸ਼ਾ ਵੇਚਦਾ ਸੀਗਾ ਤੇ ਇਹਨੂੰ ਅਸੀਂ ਦਸ ਗ੍ਰਾਮ ਹੈਰੋਇਨ ਦੇ ਵਿੱਚ ਫੜਿਆ ਤੇ ਇਹਦੇ ਖਿਲਾਫ ਪਰਚਾ ਦਰਜ ਰਜਿਸਟਰ ਕਰਤਾ। ਮੈਨੂੰ ਇਲਾਕਾ ਨਿਵਾਸੀਆਂ ਵੱਲੋਂ ਮੈਨੂੰ ਮੇਰੇ ਵੱਲੋਂ ਹਦਾਇਤ ਹੈ ਵੀ ਕੋਈ ਵੀ ਬੱਚਾ ਜਿਹੜਾ ਡਰੱਗ ਦਾ ਨਸ਼ਾ ਨਾ ਕਰੇ। ਜੇ ਕੋਈ ਡਰੱਗ ਦਾ ਨਸ਼ਾ ਕਰਦਾ ਫੜਿਆ ਗਿਆ ਤਾਂ ਉਹਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇਗੀ।
ਕੋਈ ਡਰੱਗ ਮਨੀ ਵਗੈਰਾ ਵੀ ਫੜੀ?
ਜੀ ਜੀ, ਡਰੱਗ ਦੀ ਡਰੱਗ ਮਨੀ ਵੀ ਫੜੀ ਇਹਨਾਂ ਕੋਲ ਦੋਵਾਂ ਤੋਂ, ਵੱਖ ਵੱਖ ਦੋਵਾਂ ਤੋਂ ਫੜੀ ਹੈ।